ਆਪਣੇ ਆਪ ਨੂੰ ਸ਼ੋਲੇ ਦਾ ਗੱਬਰ ਕਹਿਣ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਕਸੂਤੇ ਫਸ ਗਏ ਨੇ। Bikram Majithia ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। Bikram Majithia ਦਾ ਜੇਲ੍ਹ ਦੇ ਵਿੱਚੋਂ ਆਉਣਾ ਲਗਭਗ ਮੁਸ਼ਕਲ ਹੋ ਗਿਆ ਹੈ। ਸੱਚਮੁੱਚ ਜਿਹੜੀਆਂ ਭਵਿੱਖਬਾਣੀਆਂ ਕੀਤੀਆਂ ਗਈਆਂ ਪਰਚਿਆਂ ਨੂੰ ਲੈ ਕੇ, FIR ਨੂੰ ਲੈ ਕੇ, ਉਹ ਬਿਲਕੁਲ 101% ਸੱਚ ਹੋਈ। ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਦੇ ਨਾਲ-ਨਾਲ Bikram Majithia ਦੇ ਵਕੀਲ ਵੀ ਨੇ ਅਤੇ ਐਡਵੋਕੇਟ ਦਮਨਪ੍ਰੀਤ ਸੋਬਤੀ ਵੱਲੋਂ ਪਹਿਲਾਂ ਹੀ ਖੁਲਾਸਾ ਕਰ ਦਿੱਤਾ ਗਿਆ ਸੀ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਪਰਚੇ ਨਵੇਂ ਹੋਣਗੇ, FIR ਨਵੀਆਂ ਦਰਜ ਹੋਣਗੀਆਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਤੇ। Bikram Majithia ਜੇਲ੍ਹ ਦੇ ਵਿੱਚ ਨੇ, 14 ਦਿਨ ਦੀ ਨਿਆਂਇਕ ਹਿਰਾਸਤ ਵੱਧ ਗਈ ਹੈ। ਇਸ ਦੇ ਬਾਵਜੂਦ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਚੈਨ ਨਾਲ ਨਹੀਂ ਬੈਠ ਰਿਹਾ, ਵਿਜੀਲੈਂਸ ਅਤੇ ਵਿਜੀਲੈਂਸ ਦੇ ਅਧਿਕਾਰੀ ਚੈਨ ਦੇ ਨਾਲ ਨਹੀਂ ਬੈਠ ਰਿਹਾ, ਉਹ ਦਿਨ ਪਰ ਰਾਤ ਛਾਪੇਮਾਰੀ ਕਰ ਰਹੇ ਨੇ। ਜਿਸ ਤਰ੍ਹਾਂ ਛਾਪੇਮਾਰੀ ਕੀਤੀ ਗਈ, ਰਣਜੀਤ ਸਿੰਘ ਗਿੱਲ ਜੋ ਕਾਫੀ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ, ਆ 3 ਕੁ ਹਫ਼ਤੇ ਪਹਿਲਾਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਿਹਾ ਸੀ ਅਤੇ ਆ 2 ਦਿਨ ਪਹਿਲਾਂ ਰਾਤੋਂ ਰਾਤ ਜਿਹੜੇ ਉਹ ਸ਼ਾਮਲ ਹੋ ਗਏ ਸੀ ਭਾਰਤੀ ਜਨਤਾ ਪਾਰਟੀ ਦੇ ਵਿੱਚ, ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸੈਣੀ ਦੀ ਅਗਵਾਈ ਦੇ ਵਿੱਚ। ਨਾਲ ਦੀ ਨਾਲ ਹੀ ਵੱਡੇ ਪੱਧਰ ਉੱਤੇ ਕਾਰਵਾਈ ਕਰ ਦਿੱਤੀ ਗਈ। ਵਿਜੀਲੈਂਸ ਦੀਆਂ ਕਈ ਟੀਮਾਂ ਪਹੁੰਚੀਆਂ, ਕਿਉਂਕਿ ਰਣਜੀਤ ਸਿੰਘ ਗਿੱਲ ਸਿਆਸਤਦਾਨ ਦੇ ਨਾਲ ਨਾਲ ਇੱਕ ਵੱਡੇ ਕਾਰੋਬਾਰੀ ਵੀ ਨੇ। ਗਿਲਕੋ ਡਿਵੈਲਪਮੈਂਟ ਦੇ ਨਾਮ ਨਾਲ ਜਾਣੇ ਜਾਂਦੇ ਨੇ। ਜਿੰਨੇ ਵੀ ਦਫ਼ਤਰ ਸੀ ਰਣਜੀਤ ਸਿੰਘ ਦੇ, ਉਹਨਾਂ ਉੱਤੇ ਛਾਪੇਮਾਰੀ ਕੀਤੀ ਗਈ। ਜਿੰਨੇ ਦਸਤਾਵੇਜ਼ ਸੀ, ਚਾਹੇ ਉਹ ਇਲੈਕਟ੍ਰੋਨਿਕ ਗੈਜ਼ਟ ਸੀ, ਉਹ ਸਾਰੇ ਸਰਕਾਰ ਨੇ ਆਪਣੀ ਕਸਟਡੀ ਵਿੱਚ ਲੈ ਲਏ ਨੇ। ਵਿੱਤੀ ਅਮਾਉਂਟ ਦਾ ਲੈਣ ਦੇਣ ਕੀਤਾ ਗਿਆ ਹੈ, ਯਾਨੀ ਕਿ ਉਹ ਰਕਮ ਕਰੋੜਾਂ ਦੇ ਵਿੱਚ ਦੱਸੀ ਜਾ ਰਹੀ ਹੈ। ਹੁਣ ਰੱਜ ਕੇ ਰੌਲਾ ਪਾਇਆ ਜਾ ਰਿਹਾ ਹੈ Bikram Majithia ਦੇ ਵਕੀਲਾਂ ਵੱਲੋਂ। ਦੱਸ ਦੇਣਾ ਕੀ ਕਹਿ ਰਹੇ ਨੇ। ਚੰਡੀਗੜ੍ਹ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਅਗਵਾਈ ਹੇਠ ਪੰਜਾਬ ਵਿੱਚ ਸ਼ਾਮਲ ਹੋਣ ਤੋਂ ਲਗਭਗ 12 ਘੰਟਿਆਂ ਬਾਅਦ ਵਿਜੀਲੈਂਸ ਵੱਲੋਂ ਕਾਰੋਬਾਰੀ ਰਣਜੀਤ ਸਿੰਘ ਗਿੱਲ ਦੇ ਘਰ ਤੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ, ਜਿਸ ਨਾਲ ਸੂਬੇ ਦੀ ਰਾਜਨੀਤੀ ਗਰਮਾ ਗਈ ਹੈ। ਸਰਕਾਰ ਨੇ ਇਸ ਕਾਰਵਾਈ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ Bikram Majithia ਨਾਲ ਜੋੜਿਆ ਅਤੇ ਕਿ ਗਿੱਲ ਅਤੇ ਮਜੀਠੀਆ ਵਿਚਕਾਰ ਲੈਣ ਦੇਣ ਦੀ ਜਾਂਚ ਕੀਤੀ ਜਾ ਰਹੀ ਹੈ, ਯਾਨੀ ਕਿ ਕਰੋੜਾਂ ਰੁਪਏ ਦਾ ਲੈਣ ਦੇਣ ਹੋਇਆ ਹੈ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨੇ ਸਰਕਾਰ ਤੇ ਨਿਸ਼ਾਨਾ ਸਾਧਿਆ ਕਿ ਇਸ ਨੂੰ ਬਦਲੇ ਦੀ ਕਾਰਵਾਈ ਦੱਸਿਆ ਜਾ ਰਿਹਾ ਹੈ।
ਮਜੀਠੀਆ ਦੇ ਵਕੀਲ ਸੀਨੀਅਰ ਆਗੂ ਅਕਾਲੀ ਆਗੂ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਹੁਣ ਤੱਕ ਸਰਕਾਰ ਨੂੰ ਮਜੀਠੀਆ ਵਿਰੁੱਧ ਕੋਈ ਠੋਸ ਸਬੂਤ ਨਹੀਂ ਮਿਲਿਆ, ਇਸ ਲਈ ਹੁਣ ਮਜੀਠੀਆ ਦਾ ਨਾਮ ਗਿਲਕੋ ਕੰਪਨੀ ਦੇ ਮਾਲਕ ਰਣਜੀਤ ਸਿੰਘ ਗਿੱਲ ਨਾਲ ਜੋੜਿਆ ਜਾ ਰਿਹਾ ਹੈ। ਹਾਲਾਂਕਿ ਜਿਹੜੇ ਰਣਜੀਤ ਸਿੰਘ ਸੀ, ਗਿਲਕੋ ਕੰਪਨੀ ਦੇ ਜਿਹੜੇ ਓਨਰ ਨੇ, ਉਹਨਾਂ ਨੇ ਇੱਕ ਵਾਰ ਕਾਂਗਰਸ ਪਾਰਟੀ ਵੱਲੋਂ ਚੋਣ ਲੜੀ, ਇੱਕ ਵਾਰ ਲੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਦੋਵੇਂ ਹੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹਾਰੇ। ਲੇਕਿਨ ਗਿਲਕੋ ਵੈਲੀ ਦੇ ਮਾਲਕ ਰਣਜੀਤ ਸਿੰਘ ਗਿੱਲ ਦੀਆਂ ਤਾਰਾਂ Bikram Majithia ਸਿੰਘ ਦੇ ਨਾਲ ਜੋੜੀਆਂ ਜਾ ਰਹੀਆਂ ਨੇ ਕਿ ਸ਼ੇਅਰ ਹੋਲਡਰ ਨੇ ਜਾਂ ਵਿੱਤੀ ਲੈਣ ਦੇਣ ਉਹ ਵੀ ਕਰੋੜਾਂ ਰੁਪਈਆਂ ਦਾ ਕੀਤਾ ਗਿਆ ਹੈ। ਹਾਲਾਂਕਿ ਇਸ ਗੱਲ ਤੋਂ ਪਰਦਾ ਚੁੱਕ ਦਿੱਤਾ ਹੈ ਅਰਸ਼ਦੀਪ ਸਿੰਘ ਕਲੇਰ ਨੇ ਕਿ ਬਿਲਕੁਲ ਨਜਾਇਜ਼ ਬਦਲੇ ਦੀ ਰਾਜਨੀਤੀ ਕੀਤੀ ਜਾ ਰਹੀ ਹੈ Bikram Majithia ਨੂੰ ਲੈ ਕੇ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ, ਉਹਨਾਂ ਨੇ ਚੁਟਕੀ ਲਈ, ਅਜਿਹਾ ਹੈ ਤਾਂ ਸਰਕਾਰ ਨੂੰ ਇਹ ਵੀ ਸਾਬਤ ਕਰਨਾ ਚਾਹੀਦਾ ਹੈ ਕਿ ਮਜੀਠੀਆ ਦਾ ਪੈਸਾ ਐਲੋਨ ਮਸਕ ਅਤੇ ਡੋਨਾਲਡ ਟਰੰਪ ਦੀਆਂ ਕੰਪਨੀਆਂ ਵਿੱਚ ਵੀ ਨਿਵੇਸ਼ ਕੀਤਾ ਗਿਆ ਹੈ। ਇੱਕ ਵਿਜੀਲੈਂਸ ਟੀਮ ਅਮਰੀਕਾ ਭੇਜਣੀ ਚਾਹੀਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਮਾਮਲਾ ਪੂਰੀ ਤਰ੍ਹਾਂ ਝੂਠਾ ਹੈ, ਜਾਂਚ ਦੇ ਨਾਮ ਤੇ ਸਿਰਫ ਦਿਖਾਵਾ ਕੀਤਾ ਜਾ ਰਿਹਾ ਹੈ। ਕਲੇਰ ਨੇ ਕਿਹਾ ਕਿ ਸਰਕਾਰ ਦਾਅਵਾ ਕਰ ਰਹੀ ਹੈ ਕਿ ਰਣਜੀਤ ਸਿੰਘ ਗਿੱਲ ਦੇ ਘਰ ਛਾਪੇਮਾਰੀ ਤੋਂ Bikram Majithia ਨਾਲ ਲੈਣ ਦੇਣ ਦਾ ਖੁਲਾਸਾ ਹੋਇਆ ਹੈ। ਆਮ ਆਦਮੀ ਪਾਰਟੀ ਨੂੰ ਮੇਰਾ ਸਵਾਲ ਹੈ ਕਿ ਰਣਜੀਤ ਸਿੰਘ ਗਿੱਲ ਨੂੰ ਪਾਰਟੀ ਛੱਡੇ ਬਹੁਤ ਸਮਾਂ ਹੋ ਗਿਆ। ਪਿਛਲੇ ਸਮੇਂ ਵਿੱਚ ਚਰਚਾ ਸੀ ਕਿ ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ ਵਿੱਚ ਜਾ ਰਹੇ ਹਨ, ਕਿ ਖਰੜ ਦੇ ਵਿਧਾਇਕ ਅਨਮੋਲ ਗਗਨ ਮਾਨ ਇਸ ਦੇ ਵਿਰੋਧ ਤੇ ਅਸਤੀਫਾ ਦੇਣੇ ਬਾਅਦ ਵਿੱਚ ਉਹਨਾਂ ਨੂੰ ਮਨਾ ਲਿਆ ਗਿਆ। ਹਾਲਾਂਕਿ 15-20 ਦਿਨ ਪਹਿਲਾਂ ਛੱਡੀ ਸੀ ਪਾਰਟੀ ਰਣਜੀਤ ਸਿੰਘ ਗਿੱਲ ਨੇ, ਜਿਹੜੇ ਗਿਲਕੋ ਜਿਹੜੀ ਕਲੋਨੀ ਦੇ ਜਿਹੜੀ ਕੰਪਨੀ ਆ ਉਸ ਦੇ ਮਾਲਕ ਨੇ, ਉਸ ਦੇ ਡਿਵੈਲਪਮੈਂਟਰ ਨੇ। ਦੱਸਿਆ ਜਾ ਰਿਹਾ ਹੈ ਕਿ ਤਾਰਾਂ ਜੁੜੀਆਂ ਹੋਈਆਂ ਨੇ। ਵਿਜੀਲੈਂਸ ਨੇ ਖੁਦ ਖੁਲਾਸਾ ਕੀਤਾ ਹੈ ਕਿ ਰਣਜੀਤ ਸਿੰਘ ਦੇ ਨਾਲ Bikram Majithia ਦਾ ਲੈਣ ਦੇਣ ਹੋਇਆ ਹੈ। ਤੇ ਦੂਸਰੇ ਪਾਸੇ ਮਜ਼ਾਕ ਕੀਤਾ ਗਿਆ ਅਰਸ਼ਦੀਪ ਸਿੰਘ ਕਲੇਰ ਹੋਣਾਂ ਵੱਲੋਂ, ਭਾਈ ਅਸੀਂ ਤਾਂ ਐਲਨ ਮਸਕ ਅਤੇ ਡੋਨਾਲਡ ਟਰੰਪ ਦੀ ਕੰਪਨੀ ਦੇ ਵਿੱਚ ਵੀ Bikram Majithia ਹੋਣਾਂ ਨੇ ਪੈਸੇ ਲਗਾਏ ਹੋਏ ਨੇ ਤੇ ਇੱਕ ਵਿਜੀਲੈਂਸ ਦੀ ਟੀਮ ਤੁਸੀਂ ਅਮਰੀਕਾ ਭੇਜ ਦਿਓ, ਜਾ ਕੇ ਜਾਂਚ ਕਰੇ। ਉਹਨਾਂ ਕਿਹਾ ਇਹ ਸਭ ਕੁਝ ਰੰਜਿਸ਼ ਬਦਲਾਖੋਰੀ ਦੀ ਰਾਜਨੀਤੀ ਦੇ ਅਧੀਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਜਾ ਰਿਹਾ ਹੈ। Bikram Majithia ਨਿਰਦੋਸ਼ ਨੇ, ਲੇਕਿਨ Bikram Majithia ਕਿੰਨੇ ਕੁ ਨਿਰਦੋਸ਼ ਨੇ, ਕਿੰਨੇ ਕੁ ਸਹੀ ਨੇ, ਇਹ ਤਾਂ ਕੱਲ੍ਹ ਨੂੰ ਪਤਾ ਲੱਗੇਗਾ, ਕਿਉਂਕਿ ਕੱਲ੍ਹ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਪੇਸ਼ੀ ਹੈ। ਅਰਸ਼ਦੀਪ ਸਿੰਘ ਕਲੇਰ ਵੀ ਹੋਣਗੇ, ਦਮਨਪ੍ਰੀਤ ਸੋਬਤੀ ਵੀ ਹੋਣਗੇ, ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵਕੀਲ ਵੀ ਹੋਣਗੇ। ਕੱਲ੍ਹ ਨੂੰ ਦੁੱਧ ਤੋਂ ਦੁੱਧ ਅਤੇ ਪਾਣੀ ਤੋਂ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ। ਹਾਲਾਂਕਿ ਇਹ ਦੱਸਿਆ ਜਾ ਰਿਹਾ ਹੈ ਕਿ Bikram Majithia ਦੇ ਵੱਡੇ ਸਬੂਤ, ਗੁੱਝੇ ਭੇਦ ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਹੱਥ ਲੱਗ ਚੁੱਕੇ ਨੇ। ਇਸ ਕਰਕੇ ਵਿਜੀਲੈਂਸ ਬਿਊਰੋ ਜਿਹੜੀ ਹੈ, ਨਾ ਤਾਂ ਵਕੀਲ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੀ ਪਰਵਾਹ ਕਰ ਰਹੀ ਹੈ, ਨਾ ਦਮਨਵੀਰ ਸੋਬਤੀ ਦੀ। ਉਹ ਕਹਿੰਦੇ ਨੇ ਕਿ ਸਾਡੇ ਕੋਲ ਤੱਥ ਵੀ ਨੇ, ਅਪੀਲਾਂ ਵੀ ਨੇ, ਦਲੀਲਾਂ ਵੀ ਨੇ। ਲੰਮਾ ਸਮਾਂ ਜੇਲ੍ਹ ਭੇਜਣ ਵਾਸਤੇ Bikram Majithia ਨੂੰ, ਉਹ ਕਹਿੰਦੇ ਸਾਨੂੰ ਕਿਸੇ ਵੀ ਗੱਲ ਦੀ ਟੈਨਸ਼ਨ ਨਹੀਂ, ਅਸੀਂ ਸਾਰੇ ਸਬੂਤ ਇਕੱਠੇ ਕੀਤੇ ਨੇ, ਸਬੂਤਾਂ ਦੇ ਆਧਾਰ ਤੇ ਕਾਰਵਾਈ ਕਰ ਰਹੇ ਹਾਂ। ਹੁਣ ਇਹ ਵੀ ਹੋ ਸਕਦਾ ਹੈ ਕਿ ਜਿਹੜੇ ਰਣਜੀਤ ਸਿੰਘ ਗਿੱਲ ਨੇ, ਜਿਹੜੇ ਗਿਲਕੋ ਦੇ ਓਨਰ ਨੇ, ਉਹਨਾਂ ਉੱਤੇ ਵੀ ਕਾਨੂੰਨੀ ਜਿਹੜੀ ਹੈ ਕਾਰਵਾਈ ਹੋ ਸਕਦੀ ਹੈ। ਹੋ ਸਕਦਾ ਹੈ ਕਿ ਉਹਨਾਂ ਨੂੰ ਵੀ ਜੇਲ੍ਹ ਦਾ ਮੂੰਹ ਵੇਖਣਾ ਪਵੇ। ਧੰਨਵਾਦ।